ਪੁੱਤ ਮੰਨਦੇ ਗਿੱਦੜਾਂ ਦਾ ਡਰ ਨੀ, ਜਾ ਕੇ ਮਰੋ ਬਹਾਦਰ ਮਰਦਾਂ ਦੀ ਮਰਨੀ।
ਆਓ ਜ਼ਾਲਮ ਕਾਸਮ ਬੇਗ ਨੂੰ ਜਾ ਹੱਥ ਵਿਖਾਵੇ, ਉੱਠੋ ਕੋਈ ਸੂਰਮਾ ਜੋ ਘੋੜੇ ਲਿਆਵੇ।
ਘੋੜੇ ਸਾਥੋਂ ਖੋਹ ਲਏ ਤੈਂ ਕੌਣ ਤਕਾਇਆ, ਘੋੜੇ ਸਾਥੋਂ ਖੋਹ ਲਏ ਤੈਂ ਕੌਣ ਤਕਾਇਆ, ਜਾ ਕੇ ਸੌਦੇ ਖਾਂ ਦਾ ਕਰ ਦੇ ਸਫਾਇਆ।
ਆਓ ਛੇਤੀ ਮੌਤਾਂ ਕਰਦੇ ਹੁਣ ਮੌਤ ਬੁਲਾਵੇ, ਉੱਠੋ ਕੋਈ ਸੂਰਮਾ ਜੋ ਘੋੜੇ ਲਿਆਵੇ।
ਜਾਵੇ ਕੋਈ ਸੂਰਮਾ ਸ਼ੀਰੀਂ ਦਾ ਜਾਇਆ, ਉਸਨੇ ਤੁਹਾਡੀ ਅਣਖ ਨੂੰ ਅੱਜ ਆਪ ਜਗਾਇਆ।
ਆਓ ਬੰਨੇ ਨਾਲ ਸਮੁੰਦਰਾ ਕਿਉਂ ਛੱਪੜੀ ਨਾਵੇ, ਬੰਨੇ ਨਾਲ ਸਮੁੰਦਰਾ ਕਿਉਂ ਛੱਪੜੀ ਨਾਵੇ, ਉੱਠੋ ਕੋਈ ਸੂਰਮਾ ਜੋ ਘੋੜੇ ਲਿਆਵੇ।
ਸੁਣ ਕੇ ਐਸੀ ਵਾਰਤਾ ਸਾਰੇ ਚੁੱਪ ਵਰਤੀ, ਲੱਗੇ ਸੁਣ ਕੇ ਸੂਰਮੇ ਸੀ ਖੁਰਚਣ ਧਰਤੀ।
ਆਓ ਬਹਿ ਗਏ ਪਾ ਕੇ ਨੀਵੀਆਂ, ਕੋਈ ਪੇਸ਼ ਨਾ ਜਾਵੇ, ਉੱਠੋ ਕੋਈ ਸੂਰਮਾ ਜੋ ਘੋੜੇ ਲਿਆਵੇ।
ਬਿਧੀ ਚੰਦ ਫਿਰ ਉੱਠਿਆ ਸੀ ਧਾਰ ਦਲੇਰੀ, ਬਿਧੀ ਚੰਦ ਫਿਰ ਉੱਠਿਆ ਸੀ ਧਾਰ ਦਲੇਰੀ, ਬਖਸ਼ੋ ਮੈਨੂੰ ਆਗਿਆ ਨਾ ਲਾਵੋ ਦੇਰੀ।
ਆਓ ਚਰਨਾਂ ਵਿੱਚ ਦਰਬਾਰ ਸਿਆਂ ਉਹ ਸੀਸ ਝੁਕਾਵੇ, ਉੱਠੋ ਕੋਈ ਸੂਰਮਾ ਜੋ ਘੋੜੇ ਲਿਆਵੇ, ਉੱਠੋ ਕੋਈ ਸੂਰਮਾ ਜੋ ਘੋੜੇ ਲਿਆਵੇ।
ਇਹਨਾਂ ਸ਼ਬਦਾਂ ਦਾ ਮਾਣ ਕਰਦੇ ਹੋਏ ਬਲਜੀਤ ਸਿੰਘ ਜੀ 100 ਰੁਪਿਆ, ਸਰਬਜੀਤ ਸਿੰਘ ਜੀ 100 ਰੁਪਿਆ, ਗੁਰੂ ਘਰ ਦੇ ਸੇਵਾਦਾਰ ਸਾਨੂੰ ਤੁਹਾਡੇ ਦਰਸ਼ਨ ਕਰਵਾਏ। ਹਰਜਿੰਦਰ ਸਿੰਘ ਜੀ 100 ਰੁਪਿਆ, ਲਾਡੀ ਸਿੰਘ ਜੀ 100 ਰੁਪਿਆ, ਬੂਟਾ ਸਿੰਘ ਜੀ ਪ੍ਰਧਾਨ ਸਾਹਿਬ 100 ਰੁਪਿਆ ਤੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜਥੇਦਾਰ ਓਮਕਾਰ ਸਿੰਘ ਜੀ 100 ਰੁਪਿਆ, ਨਿਰਮਲ ਸਿੰਘ ਜੀ ਢਿੱਲੋਂ ਸਾਹਿਬ, ਉਹਨਾਂ ਨੇ ਪਹਿਲਾਂ ਹੀ ਪੈਸੇ ਇਕੱਠੇ ਹੀ ਫੜਾਤੇ ਸੀ ਵੀ ਵਾਰੀ ਵਾਰੀ ਨਾ ਬੁਲਾਉਣੇ ਪੈਣ, ਇਕੱਠੇ ਹੀ ਠੀਕ ਹੈ। ਉਹਨਾਂ ਵੱਲੋਂ ਹਰੇਕ ਪੜਾਅ ਤੇ 100 ਰੁਪਿਆ ਆਸ਼ੀਰਵਾਦ। ਆ ਨਾ ਨੋਟਾਂ ਤੇ ਮੈਂ ਨਾਂ ਨਹੀਂ ਲਿਖੇ ਨਾ, ਐ ਨੋਟ ਦੇਖ ਦੇਖ ਹੀ ਮੇਰੇ ਨਾਂ ਯਾਦ ਆਈ ਜਾਂਦੇ ਨੇ। ਐ ਦੇਖ ਦੇਖ ਵੀ ਆਹ ਫਲਾਨੇ ਫੜਾ ਗਏ, ਆਹ ਫਲਾਨੇ ਫੜਾ ਗਏ। ਚਲੋ ਮਹਾਰਾਜ ਕਿਰਪਾ ਕਰੇ। ਨੋਟ ਚੀਜ਼ ਹੀ ਇਹੋ ਜਿਹੇ ਤੇ ਗੁਰੂ ਦਾ ਜਸ ਗਾਉਂਦਿਆਂ ਨੂੰ ਨੋਟਾਂ ਨਾਟਾਂ ਦੀ ਕੋਈ ਤੋੜ ਨਹੀਂ ਰਹਿੰਦੀ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਰਸਤੇ ਤੇ ਕੋਈ ਤੁਰ ਕੇ ਤਾਂ ਵੇਖੋ, ਤੁਰ ਕੇ ਤਾਂ ਵੇਖੋ। ਠੀਕ ਹੈ, ਹੁਣ ਆਥਣੇ ਐ ਰੰਗ ਮਹਿਲੇ ਜੇ ਹੋ ਜਾਂਦੇ ਹੋ ਤੁਸੀਂ, ਰੰਗ ਬਰੰਗੀ ਜਿਹੀ ਦੁਨੀਆ ਦਿਸਣ ਲਾ ਲੈਂਦੇ ਹੋ 5-6 ਵਜੇ, ਪਰ ਤੁਸੀਂ ਛੱਡ ਕੇ ਵੇਖੋ, ਗੁਰੂ ਦੇ ਲੜ ਲੱਗ ਕੇ ਵੇਖੋ, ਉਸ ਚੀਜ਼ ਦਾ ਆਨੰਦ ਨਾ, ਆਹਾ ਹਾ। ਉਹਦਾ ਤਾਂ ਫਿਰ ਉਹ ਗੱਲ ਹੈ ਵੀ ਬਜ਼ੁਰਗ ਗੁਜ਼ਰਿਆ ਹੋਵੇ, ਜਲੇਬੀਆਂ ਬਣੀਆਂ ਹੋਣ ਤੇ ਜਲੇਬੀਆਂ ਜਦੋਂ ਖਾ ਲਈਆਂ ਨਾ, ਉਦੋਂ ਬਾਅਦ ਚਾਹ ਕਿੰਨੇ ਮਿੱਠੇ ਵਾਲੀ ਹੋਵੇ, ਫਿੱਕੀ ਲੱਗੂ, ਫਿੱਕੀ ਲੱਗੂ ਤੁਹਾਨੂੰ। ਉਹ ਕਿਉਂ ਫਿੱਕੀ ਲੱਗੂ? ਕਿਉਂਕਿ ਜਲੇਬੀਆਂ 'ਚ ਰਸ ਬਾਹਲਾ ਸੀ। ਤੇ ਬਾਣੀ 'ਚ ਲਿਖਿਆ, ਰੱਬ ਦੇ ਨਾਂ 'ਚ ਰਸ ਬਾਹਲਾ ਹੈ, ਦੁਨੀਆ ਵਾਲੇ ਰਸਾਂ 'ਚ ਰਸ ਨਹੀਂ ਹੈ। ਬਿਖੈ ਬਨ ਫੀਕਾ ਤਿਆਗ ਰੀ ਸਖੀਏ, ਨਾਮ ਮਹਾ ਰਸ ਪੀਓ। ਬਾਬਾ ਫਰੀਦ ਸਾਹਿਬ ਨੂੰ ਜਦੋਂ ਉਹਦੀ ਮਾਂ ਨੇ ਸ਼ੱਕਰ ਖਵਾਇਆ ਕਰੇ, ਸ਼ੱਕਰ ਬਾਬਾ ਫਰੀਦ ਸਾਹਿਬ ਨੂੰ, ਅੱਗੇ ਸ਼ੱਕਰ ਸ਼ੁੱਕਰ ਹੀ ਹੁੰਦੀ ਆ, ਤਾਂ ਹੁਣ ਚੱਲ ਪਿਆ ਕੁਰਕੁਰੇ, ਲੇਜ਼ ਤੇ ਹੋਰ, ਜਵਾਕ ਮੂੰਹ ਨਹੀਂ ਲਾਉਂਦੇ ਹਨ ਸ਼ੱਕਰ ਤੇ, ਸ਼ੱਕਰ ਵੀ ਤਾਂ ਝਾਕਦੇ ਨਹੀਂ ਹੁਣ, ਤੁਸੀਂ ਸ਼ੱਕਰ ਘਿਓ ਪਾ ਦਿਓ। ਤੇ ਪਹਿਲਾਂ ਸ਼ੱਕਰਾਂ ਸੁੱਕਰਾਂ ਤੇ ਗੁੜ ਤੇ ਬਾਹਲੇ ਮਾਹਿਰ ਹੁੰਦੇ ਲੋਕ, ਤੇ ਉਹ ਬਾਬੇ ਨੂੰ ਸ਼ੱਕਰ ਦਿਆ ਕਰੇ, ਤਾਂ ਹੀ ਉਹਨੂੰ ਸ਼ੱਕਰਗੰਜ ਕਹਿੰਦੇ ਨੇ ਬਾਬੇ ਫਰੀਦ ਸਾਹਿਬ ਨੂੰ। ਫਰੀਦ ਸ਼ੱਕਰਗੰਜ ਉਹਨਾਂ ਦਾ ਨਾਂ ਤਾਂ ਹੀ ਹੈ। ਉਹ ਜਦੋਂ ਬੇਬੇ ਦਿਆ ਕਰੇ ਨਾ ਸ਼ੱਕਰ ਤੇ ਖੰਡ ਪਾਇਆ ਕਰੇ, ਕਦੇ ਕਦੇ ਮਖਿਆਲ ਵੀ ਆਪਾਂ ਬੱਚਿਆਂ ਨੂੰ ਚਟਾ ਦਿੰਦੇ ਆ। ਤੇ ਉਹ ਕਹਿੰਦੀ, ਪੁੱਤ, ਇਹ ਚੀਜ਼ਾਂ ਸਾਰੀਆਂ ਮਿੱਠੀਆਂ ਨੇ। ਤੇ ਬਾਬੇ ਫਰੀਦ ਸਾਹਿਬ ਨੇ ਫਿਰ ਇੱਕ ਸ਼ਲੋਕ ਰਚਿਆ ਦਾ, ਬੇਬੇ, ਊਂ ਤਾਂ ਖੰਡ ਵੀ ਮਿੱਠੀ ਹੈ, ਊਂ ਤਾਂ ਮਿਸਰੀ ਵੀ ਮਿੱਠੀ ਹੈ, ਊਂ ਆਹ ਤੇਰਾ ਸ਼ਹਿਦ ਵੀ ਮਿੱਠਾ ਤੇ ਸ਼ੱਕਰ ਵੀ ਮਿੱਠੀ ਹੈ, ਪਰ ਮੇਰੇ ਰੱਬ ਜਿੰਨੀਆਂ ਮਿੱਠੀਆਂ ਨਹੀਂ ਹਨ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਰੀਦਾ ਸ਼ੱਕਰ ਖੰਡ ਲਿਬਾਸ।